ਗੁਰਮੀਤ ਭਾਜੀ ਨੂੰ ਮੇਰਾ ਕੁਐਸਚਨ ਸੀਗਾ। ਸਰ ਕਾਫੀ ਮੈਨੂੰ ਲੱਗਦਾ IT background ਚ ਰੱਖਦੇ ਨੇ ਮੁਹਾਰਤ ਆਪਣੀ।
ਜੀ।
Thank you ਜੀ।
ਮੈਨੂੰ ਇਹ ਦੱਸੋ ਵੀ ਜਿਵੇਂ AI mostly ਸਾਰੀਆਂ ਜੌਬਸ ਲੈ ਰਿਹਾ, ਜਿਵੇਂ ਜਿਵੇਂ ਕਿ ਆਪਣੀ ਟਾਕ ਚੱਲ ਰਹੀ ਆ।
ਜੀ।
ਅੱਜ ਦੇ ਦੌਰ ਦੇ ਵਿੱਚ ਇੱਕ as a fresher, not at the level of education level around 18 or 20 years, like ਜਿਵੇਂ 40 ਤੋਂ ਅਬਵ ਵਾਲਾ ਬੰਦਾ ਕੋਈ IT ਦੇ ਵਿੱਚ ਕਰੀਅਰ ਬਣਾਉਣਾ ਚਾਹੁੰਦਾ ਵਾ ਆਪਣਾ, so what do you suggest in this case?
ਇਹਦੇ ਚ ਕੁਛ ਕੁ ਹੈਗੇ ਨੇ ਕੋਰਸ ਜਿੱਥੇ ਫੋਰ ਐਗਜ਼ਾਮਪਲ ਅੱਜ ਕੱਲ੍ਹ ਡਾਟਾ ਸੈਂਟਰਸ ਜਿਹੜੇ ਹੁੰਦੇ ਆ ਨਾ, ਤਾਂ ਡਾਟਾ ਸੈਂਟਰਸ ਦੇ ਵਿੱਚ ਬਹੁਤ ਤੇਜ਼ੀ ਨਾਲ ਇਹ ਫੀਲਡ ਆ ਰਿਹਾ, ਕਿਉਂਕਿ ਜਿਹੜੇ ਤੁਹਾਡੇ AI ਹੋ ਗਏ ਜਾਂ ਕਲਾਊਡ ਹੋ ਗਏ, ਉਹ ਕਿਤੇ ਨਾ ਕਿਤੇ ਤਾਂ ਮਟੀਰੀਅਲਾਈਜ਼ ਹੁੰਦੇ ਨੇ ਨਾ। ਜੇ ਕਲਾਊਡ ਦਾ ਮਤਲਬ ਇਹ ਨਹੀਂ ਹੁੰਦਾ ਕਿ ਨਾ somewhere up in the air। ਤਾਂ ਉਹ ਜਿਹੜੀ ਡਾਟਾ ਸੈਂਟਰ ਦੀ ਟੈਕਨੋਲੋਜੀ ਆ, ਉਹਦੇ ਵਿੱਚ ਤੁਹਾਡੀ ਨੈਟਵਰਕਿੰਗ ਹੁੰਦੀ ਆ, ਉਹਦੇ ਵਿੱਚ ਉਹਨਾਂ ਦੀ ਤੁਹਾਡੀ ਸਪੋਰਟ ਇੰਜੀਨੀਅਰਸ ਹੁੰਦੇ ਆ।
ਜੀ।
ਉਹ ਜੌਬਾਂ ਬਹੁਤਾ ਸਕਿੱਲ ਨਹੀਂ ਮੰਗਦੀਆਂ। ਤੇ ਉਹ ਜਿਹੜੀ ਤੁਸੀਂ ਅਗਰ ਰੀਐਂਟਰੀ ਕਰਨੀ ਆ 40 45 ਤੇ ਜਾ ਕੇ, ਤਾਂ AI data centre ਤੇ ਦੂਜੇ ਡਾਟਾ ਸੈਂਟਰ, ਇੱਕ ਤਾਂ ਉਹ ਤੁਹਾਡੀ ਹੈ ਨਾ ਬਹੁਤ ਜ਼ਿਆਦਾ ਸਕੋਪ ਆ ਰਿਹਾ।
ਜੀ। ਜੀ।
ਤੇ ਦੂਜਾ ਅਸੀਂ ਤੁਹਾਡੀ ਹੈ ਨਾ ਕਾਲ ਤੋਂ ਪਹਿਲਾਂ ਗੱਲ ਕਰ ਰਹੇ ਸੀ ਕਿ ਜਨਰੇਟਿਵ AI, ਜਿਹੜੇ ਤੁਸੀਂ ਪ੍ਰੋਂਪਟਿੰਗ ਕਰਦੇ ਹੋ, ਪ੍ਰੋਂਪਟਿੰਗ ਦਾ ਮਤਲਬ ਕਿ ਤੁਸੀਂ ਸਵਾਲ ਜਵਾਬ, ਜਿਵੇਂ ਦਵਿੰਦਰ ਭਾਜੀ ਨੇ ਕਿਹਾ ਨਾ ਦੋ ਕੰਪਿਊਟਰ ਆਪਸ ਵਿੱਚ ਗੱਲਾਂ ਕਰਦੇ ਸੀ, ਤਾਂ ਉਹ ਤੁਸੀਂ ਕੁਐਸਚਨ ਨੂੰ ਫਰੇਜ਼ ਕਿਵੇਂ ਕਰਨਾ, ਉਹ ਜਿਹੜੀ ਪਿੱਛੇ ਨੌਲੇਜ ਬੇਸ ਬਣਦਾ, ਉਹ ਨੌਲੇਜ ਬੇਸ ਦੇ ਵਿੱਚ ਹਿਊਮਨ ਇੰਟਰਵੈਂਸ਼ਨ, ਹਿਊਮਨ ਦੀ ਲੋੜ ਉੱਥੇ ਹੈਗੀ ਹੈਗੀ ਆ, ਔਰ ਉਹ ਤੁਹਾਡੀਆਂ ਜੌਬਾਂ ਹੈਗੀਆਂ ਉਹ ਈਜ਼ੀਲੀ ਹਨਾ ਤੁਸੀਂ ਕਰ ਸਕਦੇ ਹੋ।
ਜੀ।
ਇਹ ਦੋ ਮੇਰੇ ਦਿਮਾਗ 'ਚ ਇਸ ਵੇਲੇ ਆ ਰਹੀਆਂ ਨੇ।
ਜੀ।
ਬਿਲਕੁਲ। ਤੇ ਇੱਕ ਤੁਸੀਂ ਜਿਹੜਾ ਪਾਰਟ ਟਾਈਮ ਕਹਿ ਰਹੇ ਹੋ ਕਿ ਸਾਈਡ ਹਸਲ, ਜੋ ਕਿ ਅੱਜ ਦਾ ਮੇਨ ਟੌਪਿਕ ਹੈ, ਉਹ ਬਹੁਤ ਹੀ ਜ਼ਿਆਦਾ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕੰਪੀਟੀਟਿਵ ਹੋ ਗਿਆ। ਜਿਵੇਂ ਕਿ ਲਾਸਟ ਕਾਲਰ ਕਹਿ ਕੇ ਗਏ ਆ ਕਿ ਅੱਜ ਕੱਲ੍ਹ ਦਾ ਹਰ ਹਰ ਪ੍ਰੋਫੈਸ਼ਨ ਦੇ ਵਿੱਚ ਭੀੜ ਹੀ ਇੰਨੀ ਜ਼ਿਆਦਾ ਹੈਗੀ ਹੈ ਕਿ ਤੁਸੀਂ ਸਰਵਾਈਵ ਹੀ ਨਹੀਂ ਕਰ ਸਕਦੇ।
ਜੀ। ਜੀ।
ਜਿਵੇਂ ਦਵਿੰਦਰ ਸਰ, ਦਵਿੰਦਰ ਸੋਹੀ ਜੀ ਆਪਣਾ ਸਟਾਕ ਮਾਰਕੀਟ ਦੇ ਵਿੱਚ ਕਾਫੀ ਮੁਹਾਰਤ ਰੱਖਦੇ ਨੇ। ਉਹ ਸਟਾਕ ਮਾਰਕੀਟ ਇੱਕ ਵਧੀਆ ਪ੍ਰੋਫੈਸ਼ਨ ਮੰਨਿਆ ਜਾਂਦਾ, ਬਟ ਉਹਦੇ ਵਿੱਚ ਵੀ ਇੱਕ ਰਿਸਕ ਹੁੰਦਾ ਕਿ ਤੁਸੀਂ ਉਸ ਨੂੰ ਹਰ ਬੰਦਾ ਉਸ ਫੀਲਡ ਦੇ ਵਿੱਚ ਕਾਮਯਾਬ ਨਹੀਂ ਹੋ ਸਕਦਾ। ਉਹਦੇ ਵਿੱਚ ਕਾਫੀ ਲਰਨਿੰਗ ਚਾਹੀਦੀ ਹੈ।
ਜੀ।
ਜਿੰਨਾ ਚਿਰ ਤੁਸੀਂ ਡੈਡੀਕੇਸ਼ਨ ਨਾ ਰੱਖੋ, ਜਿੰਨਾ ਚਿਰ ਤੱਕ ਤੁਸੀਂ ਆਪਣਾ ਫੁੱਲ ਟਾਈਮ ਸਟੱਡੀ ਨਾ ਕਰੋ ਪ੍ਰੋਪਰ ਤਰੀਕੇ ਨਾਲ, ਉਸ ਵਿੱਚ ਕਾਮਯਾਬੀ ਲੈਣੀ ਬਹੁਤ ਔਖੀ ਆ।
ਰਿਸਕ ਵੀ ਹੈ।
ਤੇ ਦਵਿੰਦਰ ਭਾਈ ਨੂੰ ਮੇਰਾ ਕੁਐਸਚਨ ਹੈ ਕਿ ਅਗਰ ਤੁਸੀਂ ਉਸ ਫੀਲਡ ਦੇ ਵਿੱਚ ਵੀ ਅਗਰ ਚਾਹੁੰਦੇ ਹੋ ਤਾਂ ਤੁਸੀਂ ਕੀ ਸਾਈਡ ਹਸਲ ਕੀ ਨਿਕਲ ਕੇ ਆ ਸਕਦੀ ਹੈ ਕਿ ਜਿਹੜਾ ਕਿ ਇੱਕ ਨਾਰਮਲ ਇਨਸਾਨ ਇਸ ਕੰਪੀਟੀਟਿਵ ਵਰਲਡ ਦੇ ਵਿੱਚ ਇੱਕ ਸਰਵਾਈਵਲ ਇਨਕਮ ਥੋੜੀ ਕਮਾ ਸਕੇ?
ਨਹੀਂ, ਦੇਖੋ, ਐਂਡ ਤੇ ਜਿਹੜੇ ਸਕਿੱਲਸ ਹੈਗੇ ਆ, ਕੋਈ ਵੀ ਸਕਿੱਲ ਹੈਗਾ ਤੁਸੀਂ ਸਿੱਖਣਾ ਚਾਹੁੰਦੇ ਹੈਗੇ ਆ, ਸਿੱਖ ਕੇ ਤੁਸੀਂ ਵਧੀਆ AI ਨਾਲੋਂ ਵੀ ਬੈਟਰ ਪਰਫਾਰਮ ਕਰ ਸਕਦੇ ਆ। ਇੱਕ ਗੱਲ ਹੈਗੀ ਆ, ਜਿਹੜਾ ਹਿਊਮਨ ਬ੍ਰੇਨ ਹੈਗਾ, ਇਹ ਅਸੀਂ ਮੇਰਾ ਖਿਆਲ ਕਿੰਨਾ ਪਰਸੈਂਟ ਯੂਜ਼ ਕਰਦੇ ਆ? ਜੇ ਅਸੀਂ ਇਹਨੂੰ ਹੋਰ ਵਧਾਈਏ, 5 ਘੱਟ ਵੀ ਹੋਣਾ ਮੇਰਾ ਖਿਆਲ ਭਾਜੀ।
5% ਤੱਕ।
So just imagine where we can go. So ਸਾਨੂੰ ਇੱਕ ਜ਼ਰੂਰ ਹੈ, ਇੱਕ ਜਿਹੜੀ ਹਿਊਮਨਸ ਬੀਇੰਗ ਹੈ, ਤੁਸੀਂ ਜਿਹੜੀ ਸਟੱਡੀਜ਼, ਜਿਹੜੀ 20 1920 ਸੀ, 30 ਸੀ, 1940, ਉਹਦੇ ਨਾਲ ਜਿਹੜਾ ਹਿਊਮਨ ਬੀਇੰਗ ਹੈ ਨਾ, ਉਹ ਵੀ ਵੱਧਦਾ ਆ ਰਿਹਾ। ਇਹ ਨਹੀਂ ਵੀ ਸਾਨੂੰ AI ਨੇ ਸਾਨੂੰ ਬੀਟ ਕਰ ਲਿਆ, AI ਅਸੀਂ ਬਣਾਈ ਆ। ਉਹ ਹੁਣ ਗਾਹਾਂ ਹੋਰ ਵੀ ਚੀਜ਼ਾਂ AI ਦੇ ਹਿਸਾਬ ਬਣਾ ਸਕਦੇ ਆ ਐਜ਼ ਪਰ ਜਿਹੜੀ ਆਪਣੇ।
ਨਹੀਂ, ਡੈਫੀਨੇਟਲੀ।
ਹਾਂਜੀ।
ਅੱਜ ਕੱਲ ਹਰ ਚੀਜ਼ ਸਮਾਰਟ ਹੋ ਗਈ। ਜਿਵੇਂ ਟ੍ਰੇਡਿੰਗ ਵੀ ਅਸੀਂ ਦੇਖਿਆ ਜਾਵੇ, ਪਿਛਲੇ ਸਮਿਆਂ ਦੇ ਵਿੱਚ ਬਹੁਤ ਆਸਾਨ ਹੁੰਦੀ ਸੀਗੀ, ਹੁਣ ਉਹ ਟ੍ਰੇਡਿੰਗ ਵੀ ਬੜੀ ਕੰਪਲੈਕਸ ਹੁੰਦੀ ਜਾ ਰਹੀ ਆ।
ਜੀ।
ਉੱਦਾਂ ਦੇ ਹਿਊਮਨ ਮਾਈਂਡ ਇਵੋਲਵ ਹੋ ਗਏ, ਜ਼ਿਆਦਾ ਸ਼ਾਰਪ ਹੋ ਗਏ। ਮੰਨਿਆ ਕਿ AI ਅਸੀਂ ਹਿਊਮਨ ਨੇ ਬਣਾਈ ਹੈ। ਮੇਰਾ ਤਾਂ ਹੀ ਕੁਐਸਚਨ ਗੁਰਮੀਤ ਸਰ ਨੂੰ ਸੀਗਾ, ਜਿਹੜੇ ਬੰਦੇ ਪੁਰਾਣੇ ਆ, ਫੋਰ ਐਗਜ਼ਾਮਪਲ 40-50 ਸਾਲ ਦੇ, ਉਹਨਾਂ ਵਾਸਤੇ ਆਪਾਂ ਸਾਈਡ ਹਸਲ ਦਾ ਟੌਪਿਕ ਲੈ ਕੇ ਆਏ ਸੀ ਨਾ ਵੀ ਉਹ ਕੀ ਕਰ ਸਕਦੇ ਆ ਇਸ ਐਕਸਪੈਂਸਿਵ ਵਰਲਡ ਦੇ ਵਿੱਚ। ਉਹਨਾਂ ਕਰਕੇ ਮਤਲਬ ਉਹ ਚੀਜ਼ ਕਿੱਦਾਂ ਅਡੈਪਟ ਕਰੇ ਬੰਦਾ? ਕਈ ਵਾਰੀ ਉਹ ਇੰਨੇ ਸ਼ਾਰਪ ਮਾਈਂਡ ਨਹੀਂ ਹੁੰਦੇ, ਮਤਲਬ ਕਿ ਉਸ ਚੀਜ਼ ਨੂੰ ਕੋਈ ਵੀ ਐਡਵਾਂਸ ਟੌਪਿਕ, ਕੋਈ ਬੰਦਾ ਜਿਵੇਂ ਟਰੱਕਿੰਗ ਕਰ ਰਿਹਾ, ਉਹਨੇ ਹੁਣ ਇੱਕ ਸ਼ਿਫਟ ਹੋ ਕੇ ਉਹਨੂੰ ਕਰਨਾ, ਉਹ ਕੋਈ ਮਾਈਂਡ ਐਕਸਰਸਾਈਜ਼ਸ ਜਾਂ ਕੁਛ ਆਪਣੀ ਬ੍ਰੇਨ ਨੂੰ ਅਸੀਂ ਕਿਵੇਂ ਉਸ ਚੀਜ਼ ਨੂੰ ਪ੍ਰੋਫੈਸ਼ਨ ਦੇ ਵਿੱਚ ਅਸੀਂ ਅਡੈਪਟ ਕਰ ਸਕਦੇ ਹਾਂ, whether it's IT or whether it's stock market?
ਇੱਕ ਗੱਲ ਮੈਂ ਹਨਾ ਇਸ ਤੁਹਾਡੀ ਗੱਲ ਕਰਦਾ ਜੀ ਕਿ ਜਦੋਂ ਇੱਕ ਨੈਚੁਰਲ ਏਜਿੰਗ ਜਿਹੜੀ ਹੈਗੀ ਆ ਹਨਾ, ਸਾਡੇ ਹਿਊਮਨ ਬ੍ਰੇਨਸ ਦੇ ਜਿਹੜੇ ਸੈੱਲ ਹੈਗੇ ਆ ਡਾਈ ਹੁੰਦੇ ਆ, ਤੁਹਾਡੀ ਐਨਰਜੀ ਘਟਦੀ ਆ। ਸੋ ਜੇ ਆਪਾਂ ਇਹ ਕਹੀਏ, ਹੁਣ ਮੰਨ ਲਓ ਮੈਂ ਵੀ ਕਹਾਂ ਕਿ ਜਿਹੜਾ ਇੱਕ ਯੰਗ ਗ੍ਰੈਜੂਏਟ IT ਦਾ ਹਨਾ ਬਾਹਰ ਆ ਰਿਹਾ ਤੇ ਮੈਂ ਉਹਦੇ ਨਾਲ ਕੰਪੀਟ ਕਰੂੰਗਾ, ਮੈਂ ਨਹੀਂ ਕਰ ਸਕਦਾ। ਪਰ ਕੁਝ ਪ੍ਰੋਫੈਸ਼ਨ IT ਦੇ ਵਿੱਚ ਵੀ ਐਦਾਂ ਦੇ ਹੁੰਦੇ ਆ ਕਿ ਤੁਸੀਂ ਯੰਗ ਜਨਰੇਸ਼ਨ ਉਹਨੂੰ ਪਸੰਦ ਨਹੀਂ ਕਰੂਗੀ ਹਨਾ। ਹੁਣ ਮੰਨ ਲਓ ਮੈਂ ਇਸ ਵੇਲੇ ਜਿਵੇਂ ਕਲਾਊਡ ਆਰਕੀਟੈਕਟ ਜਾਂ ਕਲਾਊਡ ਟ੍ਰੇਨਰ ਦੀ ਜੌਬ ਮੰਨ ਲਓ ਮੈਂ ਕਰਦਾ, ਤੇ ਉਹ ਜੌਬ ਨੂੰ ਕਈ ਜਿਹੜੇ ਯੰਗ ਗ੍ਰੈਜੂਏਟਸ ਹੋਰ ਕਹਿਣਗੇ ਇੰਨੀ ਚੈਲੰਜਿੰਗ ਨਹੀਂ ਹੈਗੀ, ਇੰਨੀ ਐਕਸਾਈਟਿੰਗ ਨਹੀਂ ਹੈਗੀ। ਤਾਂ ਹਰ ਇੱਕ ਫੀਲਡ ਦੇ ਵਿੱਚ ਤੁਹਾਡੇ ਇੱਕ ਨਾ ਸੈਗਮੈਂਟ ਹੁੰਦਾ ਜਿਹੜਾ ਹੌਲੀ ਹੌਲੀ ਸ਼ਿਫਟ ਹੁੰਦਾ ਏਜਿੰਗ ਪਾਪੂਲੇਸ਼ਨ ਵੱਲ। ਜਿਵੇਂ ਹੁਣ ਆਪਾਂ ਪਹਿਲਾਂ ਟਿਊਟਰਿੰਗ ਦੀ ਗੱਲ ਕਰ ਰਹੇ ਸੀ, ਆਨਲਾਈਨ ਕੋਰਸਸ ਜਿਹੜੇ ਹੈਗੇ ਨੇ, ਇਕੱਲੇ ਇਹ ਨਹੀਂ ਕਿ ਤੁਸੀਂ ਟੀਚ ਹੀ ਕਰਨੇ ਆ, ਜਿਹੜਾ ਪਿੱਛੇ ਮਟੀਰੀਅਲ ਉਹਦੇ ਕੋਰਸ ਡਿਵੈਲਪ ਹੋ ਰਹੇ ਆ ਹਨਾ, ਉਹਦੀ ਰਾਈਟਿੰਗ ਹੋ ਰਹੀ ਆ, ਤੁਹਾਡੀ ਇੰਗਲਿਸ਼ ਸਕਿੱਲ, ਕਮਿਊਨੀਕੇਸ਼ਨ, ਉਹ ਸਾਰੇ ਤੁਹਾਡੇ ਜਿਹੜੇ ਹੈਗੇ ਨੇ ਉਹ ਤੁਹਾਡੀ 50 ਪਲੱਸ ਜਿਹੜੀ ਪਾਪੂਲੇਸ਼ਨ ਹੈਗੀ ਆ ਉਹਨਾਂ ਦੇ ਲਈ ਬਹੁਤ ਸੂਟੇਬਲ ਹੈਗੇ ਨੇ। ਸੋ ਜਿੱਥੇ ਤੁਹਾਡਾ ਮਨੀ ਅਰਨਿੰਗ ਮੋਟਿਵ ਘਟ ਜਾਂਦਾ ਤੇ ਆਪਣੇ ਆਪ ਨੂੰ ਬਿਜ਼ੀ ਰੱਖ ਕੇ ਜਾਂ ਥੋੜੀ ਬਹੁਤੀ ਸਾਈਡ ਇਨਕਮ ਜਨਰੇਟ ਦਾ ਹੁੰਦਾ, ਤਾਂ ਉਹਦੇ ਵਿੱਚ ਤੁਹਾਡੇ ਮਤਲਬ ਬਹੁਤ ਜਿਹੜੇ ਹੈਗੇ ਨੇ ਪ੍ਰੋਫੈਸ਼ਨ ਹਨਾ, IT ਲੈ ਲਓ, AI ਲੈ ਲਓ, ਉਹ ਤੁਹਾਡੇ ਹਮੇਸ਼ਾ ਅਵੇਲੇਬਲ ਰਹਿਣਗੇ।
ਬਿਲਕੁਲ। ਭਾਜੀ, ਇਹ ਗੱਲ ਵਿੱਚ ਕਈ ਆਉਣੇ ਵੀ ਨਹੀਂ ਚਾਹੁੰਦੇ ਜਿਹੜੇ ਏਜ ਦੇ ਹਿਸਾਬ ਨਾਲ ਹੋ ਗਏ ਹੈਗੇ ਆ। ਉਹ ਪੁਰਾਣਾ, ਜਿੱਦਾਂ ਮੈਂ ਪਹਿਲਾਂ ਕਿਹਾ ਸੀ ਗੱਲ, ਜਿੱਦਾਂ ਹੁਣ ਅਸੀਂ ਨਵਾਂ ਸਿਸਟਮ, ਕੰਪਿਊਟਰਾਈਜ਼ ਸਿਸਟਮ ਸ਼ੁਰੂ ਕੀਤਾ ਸੀ ਟ੍ਰੇਨਾਂ ਦਾ, ਤਾਂ ਉਹ ਜਿਹੜੇ ਪੁਰਾਣੇ ਬੰਦੇ ਸੀਗੇ ਜਿਹੜੇ 20 20 30 30 ਸਾਲ ਕੰਮ ਕਰ ਰਹੇ ਸੀਗੇ, ਉਹ ਕਹਿੰਦੇ ਸੀ we want to be no part of that. ਪਹਿਲਾਂ ਤਾਂ ਤੁਹਾਨੂੰ ਐਜੂਕੇਸ਼ਨ ਟੋਟਲੀ ਸ਼ੁਰੂ ਮੁੜ ਕੇ ਫੇਰ ਸ਼ੁਰੂ ਕਰਨਾ ਪੈਣਾ, ਤੁਹਾਨੂੰ ਪੜ੍ਹਨਾ ਪੈਣਾ। ਕਈ ਹੈਗੇ ਐਸੇ ਜਿੱਥੇ ਪਹੁੰਚ ਗਏ ਜਿੰਨੀ ਮਤਲਬ ਉਹ ਕਹਿੰਦੇ ਵੀ ਨਹੀਂ ਅਸੀਂ ਵੀ ਪੁਰਾਣੀਆਂ ਚੀਜ਼ਾਂ ਤੇ ਕੰਮ ਕਰ ਲਾਂਗੇ। ਜਿਹੜੀਆਂ ਨਵੀਆਂ ਚੀਜ਼ਾਂ, ਜਿਹੜੇ ਨਵੇਂ ਜਨਰੇਸ਼ਨ ਆਇਆ, ਉਹ ਤਾਂ ਜਿੱਦਾਂ ਹੁਣ ਜੰਮਦੇ ਹੀ ਮਤਲਬ ਫੋਨ ਮੰਗਦੇ ਆ ਵੀ ਮੈਨੂੰ ਫੋਨ ਫੜਾਓ।
ਜੀ
ਸੋ ਉਹ ਚੀਜ਼ ਆ, ਮਤਲਬ ਜਿਹੜੇ ਹੁਣ ਜੰਮਦੇ ਹੀ ਆ ਜਿਹੜੇ ਚਿਪਸ ਨੂੰ, ਕੰਪਿਊਟਰ ਚਿਪਸ ਨੂੰ ਆਮ ਹੀ ਚੀਜ਼ ਸਿੱਖਦੇ ਹੈਗੇ ਆ।
ਜੀ
ਮੇਰੇ ਖਿਆਲ ਬਹੁਤ ਹੱਲੇ ਜਿਹੜੇ ਚਿਪਸ ਆ ਜ਼ਿਆਦਾ ਜਾਣਦੇ ਆ ਨਿਆਣੇ, ਜਿਹੜੇ ਕੰਪਿਊਟਰ ਚਿਪਸ ਹੈਗੇ ਆ। ਮੇਰੇ ਖਿਆਲ ਉਹਨਾਂ ਨੂੰ ਆਪਣੀ ਜਿਹੜੀ ਪਲੇਇੰਗ ਕਸੈਟ ਜਿਹੜੀ ਹੁੰਦੀ ਆ, ਮਿਊਜ਼ਿਕ ਪਲੇਇੰਗ ਕਸੈਟ, ਉਹਦਾ ਨਹੀਂ ਪਤਾ ਹੋਣਾ ਵੀ ਉਹ ਕੀ ਚੀਜ਼ ਆ।
ਰਾਈਟ।
<laughs> ਜੀ, ਇਹ ਪੋਸੀਬਲ ਹੈਗਾ। Thank you so ਮਚ ਵੀਰ ਜੀ।
ਬਿਲਕੁਲ, ਪਿਛਲੇ ਸਮੇਂ ਦੇ ਵਿੱਚ ਜਦੋਂ ਸਾਡੇ ਕੋਲ ਇੱਕ ਸਕਿੱਲ ਹੁੰਦੀ ਸੀ ਨਾ ਕੋਈ, ਫੋਰ ਐਗਜ਼ਾਮਪਲ ਨੈਟਵਰਕਿੰਗ ਕਰ ਲਈ, ਕੋਈ CCNA ਦਾ ਕੋਈ ਕੋਰਸ ਕਰ ਲਿਆ, ਤੇ you will be able to get a job over there easily. ਹੁਣ ਅੱਜ ਕੱਲ੍ਹ ਕੀ ਹੋ ਗਿਆ, ਤੁਹਾਨੂੰ ਲਿਨਕਸ ਵੀ ਚਾਹੀਦੀ ਹੈ, ਪਾਵਰ ਸ਼ੈਲ ਚਾਹੀਦੇ ਆ, ਪਾਈਥਨ ਚਾਹੀਦੀ ਆ, VMware ਚਾਹੀਦਾ। Lot of courses is required to get a single kind of a job even though ਚਾਹੇ ਐਡਮਿਨਿਸਟ੍ਰੇਟਰ ਦੀ ਵੀ ਜੌਬ ਕਿਉਂ ਨਾ ਹੋਵੇ।
ਜੀ ਜੀ।
ਉਹਦੇ ਵਿੱਚ ਦੇਖੋ, ਮੈਂ ਇੱਕ ਥੋੜੀ ਛੋਟੀ ਗੱਲ ਐਡ ਕਰਦਾ। ਮੈਂ ਪਹਿਲਾਂ ਜਿਹੜੀ ਗੱਲ ਕੀਤੀ ਸੀ ਨਾ ਕਿ ਡਾਟਾ ਸੈਂਟਰਸ ਆ, ਜਿਹੜੀ ਤੁਹਾਡੀ ਨੈਟਵਰਕਿੰਗ ਆ, ਤੁਹਾਡੇ ਰਾਊਟਰ ਸੈਟਅਪ ਕਰਨੇ ਆ ਉਹਨਾਂ ਨੇ, ਹਨਾ, ਤੁਹਾਡੇ ਸਵਿਚਸ ਸੈੱਟ ਕਰਨੀਆਂ ਨੇ, ਜਾਂ ਈਵਨ ਤੁਹਾਡੀਆਂ ਅੰਡਰ ਸੀ ਜੋ ਤੁਹਾਡੀਆਂ ਸੈਟਲ ਅੰਡਰ ਸੀ ਜਿਹੜੀਆਂ ਤੁਹਾਡੀਆਂ ਇੰਟਰਨੈਟ ਦੀਆਂ ਕੇਬਲਸ ਲੇ ਡਾਊਨ ਹੁੰਦੀਆਂ ਨਾ, ਕਿ ਇਹ ਸਾਰੇ ਪ੍ਰੋਫੈਸ਼ਨ ਜਿਹੜੇ ਹੈਗੇ ਆ, ਇਹ ਹਾਲੇ ਵੀ ਉਨੇ ਹੀ ਰੈਲੇਵੈਂਟ ਨੇ ਜਿੰਨੇ ਪਹਿਲਾਂ ਹੁੰਦੇ ਸੀ। ਹਾਂ, ਥੋੜੀ ਬਹੁਤੀ ਤੁਹਾਨੂੰ ਇਹਦੇ ਵਿੱਚ ਐਕਸਟਰਾ ਮਿਹਨਤ ਕਰਨੀ ਪਊਗੀ। ਤੁਹਾਡੀ ਏਜ ਮੁਤਾਬਕ ਜੇ ਐਨਰਜੀ ਨਹੀਂ ਰਹਿੰਦੀ ਤੇ ਉਹਦੇ ਮੁਤਾਬਕ ਤੁਸੀਂ ਥੋੜੀ ਜਿਹੀ ਹਲਕੀ ਜੌਬ ਕਰ ਸਕਦੇ ਹੋ, ਪਰ ਉਹ ਜੌਬਾਂ ਡਿਮਿਨਿਸ਼ ਨਹੀਂ ਹੋਈਆਂ। ਜਿੱਥੇ ਵੀ ਤੁਹਾਡਾ ਹੱਥ ਨਾਲ ਕੰਮ ਕਰਨ ਦਾ ਕੰਮ ਆਊਗਾ, ਉਹ ਤੁਹਾਡੀ ਜੌਬ ਹਾਲੇ ਵੀ ਰੈਲੇਵੈਂਟ ਹੈਗੀ ਆ। ਪਰ I agree ਕਿ ਹਾਂ, ਤੁਹਾਡਾ
ਬਿਲਕੁਲ।
ਲਾਈਕ ਨੈਟਵਰਕਿੰਗ ਵਗੈਰਾ ਵਿੱਚ।
ਥੋੜਾ ਜਿਹਾ ਸਕਿੱਲ ਸੈਟ, ਹਾਂ, ਹਨਾ, ਉਹ ਥੋੜਾ ਕਰਨਾ ਪਊਗਾ। ਯੈਸ।
ਫਿਜ਼ੀਕਲ, ਜਿਹੜੀ ਫਿਜ਼ੀਕਲ ਜੌਬ ਹੈਗੀ ਆ, ਉਹ ਹੱਲੇ ਵੀ ਉਹ ਚੀਜ਼ ਹੈਗੀ ਆ, ਉਹ ਚੇਂਜ ਨਹੀਂ ਹੋਈ ਫਿਜ਼ੀਕਲੀ, ਪਰ ਜਿਹੜੀ ਮੈਂਟਲੀ ਆ ਨਾ, ਜਿਹੜਾ ਸਪੈਸ਼ਲੀ ਕੰਪਿਊਟਰਾਈਜ਼ ਆ, ਉਹ ਜ਼ਰੂਰ ਆ ਟੋਟਲੀ ਡਿਫਰੈਂਟ ਹੈਗੀ ਅੱਗੇ ਨਾਲੋਂ।
ਹਾਂ,